ਕੀ ਤਾਂ ਹੋਰ ਆ ਰਾਜਨੀਤਿਕ ਲੀਡਰ ਦੀ ਜੁਬਾਨ ਨਹੀਂ ਖੁੱਲੀ ਪਿਆ ਜੌਂਦ ਪਿੰਡ ਦੇ ਲੋਕਾਂ ਦੀ ਜਿਹੜੀ 717 ਕੀਲੇ ਜ਼ਮੀਨ ਹੈ ਜਿਹੜੇ ਲਗਭਗ 700 ਸਾਰ ਤੋਂ ਇਹ ਆਪਦੀ ਬਾਹੀ ਕਰਦੇ ਆਉਂਦੇ ਨੇ ਇਹ ਜ਼ਮੀਨਾਂ ਬੀਜ ਨੇ ਆਉਂਦੇ ਨੇ ਇਹਨਾਂ ਨੇ ਪੱਧਰ ਕਰੀਆਂ ਨੇ ਇੱਥੇ ਬੰਨੇ ਪੱਕੇ ਨੇ ਟਿੱਬੇ ਢਾਲੇ ਨੇ ਲੋਕਾਂ ਨੇ ਇਹਨਾਂ ਜ਼ਮੀਨਾਂ ਕੌਣ ਖਾਊਗਾ ਇਹਨਾਂ ਦੀਆਂ ਜ਼ਮੀਨਾਂ ਅੱਜ ਤੇ ਕਿਸੇ ਰਾਜਨੀਤਿਕ ਲੋਕ ਨੇ ਸਾਥਿਓ ਛੋਡੀ ਬਾਹ ਨਹੀਂ ਫੜੀ ਆ ਦੂਜੇ ਪਾਸੇ ਆ ਬੇਗਰਜ ਲੋਕ ਜਿਹੜੇ ਅੱਜ ਆਏ ਨੇ ਸੁਗਰੂਰ ਜ਼ਿਲ੍ਹੇ ਤੋਂ ਤੇ ਅੱਜ ਮਾਨਸਾਲੇ ਵਾਸਤੇ ਗਏ ਨੇ ਉਹ ਬੇਗਰਜ ਲੋਕ ਆ ਕੋਈ ਰਿਸ਼ਤੇਦਾਰੀ ਨਹੀਂ ਲੋਕਾਂ ਨਾਲ ਸਾਡੀ ਕੋਈ ਨੇੜਤਾ ਨਹੀਂ ਪਰ ਅਸੀਂ ਭਰਾਵੋ ਸਮਝਦੇ ਹਾਂ ਵੀ ਅਸੀਂ ਸਾਥੀ ਜਾਂਦ ਪਿੰਡ ਦੇ ਲੋਕਾਂ ਦੀ ਮਦਦ ਤੇ ਨਹੀਂ ਆਏ ਅਸੀਂ ਆਪਦੀ ਮਦਦ ਤੇ ਆਇਆ ਕਿਉਂਕਿ ਇਹ ਹੱਲਾ ਸਾਡੇ ਕਿਹਣੀ ਵਧਣਾ ਲੱਗਦਾ ਹੋ ਕਿਸੇ ਨੂੰ ਵੀ ਜਮੀਨਾਂ ਸਾਡੇ ਨਾਉ ਨੇ ਉਹ ਜਮੀਨਾਂ ਦੇ ਵਿੱਚ ਕੌਣ ਆਜੂਗਾ ਪਨਾਖਾ ਹੋ ਸਕਦਾ ਕਿਸੇ ਸਾਥੀ ਦਾ ਕਿਉਂਕਿ ਆ ਜਿਹੜਾ ਨੈਸ਼ਨਲ ਹਾਈਵੇ ਨਿਕਲੇਗਾ ਜੰਮੂ ਕਟੜਾ ਐਕਸਪ੍ਰੈਸਵੇ ਕਿਸੇ ਪਰ ਰਜਿਸਟਰੀ ਨਹੀਂ ਕਰਾਈ ਹੈਗੀ ਭਰਾਵੋ ਕੋਈ ਪਟਵਾਰੀ ਨਹੀਂ ਸੱਜਿਆ ਕੋਈ ਤਹਿਸੀਲਦਾਰ ਨਹੀਂ ਸੱਜਿਆ ਕੋਈ ਗਵਾਹ ਨਹੀਂ ਸੱਪਿਆ ਕੋਈ ਖੇਤ ਦਾ ਮਾਲਕ ਨਹੀਂ ਸੱਪਿਆ ਇਹ ਸਾਰੀ ਉਹ ਜ਼ਮੀਨ ਉਸ ਕੰਪਨੀ ਦੇ ਨਾਮ ਕੀਤੀ ਗਈ ਹੈ ਲੋਕਾਂ ਦੀਆਂ ਜ਼ਮੀਨਾਂ ਨੂੰ ਚੀਰਦੀ ਹੋਈ ਉਹ ਲੰਗੀਆਂ ਸੜਕ ਕਿਸੇ ਦੀ ਦੋ ਵਿੱਗੇ ਰਹਿ ਗਈ ਇੱਧਰ ਕਿਸੇ ਦੀ ਦੋ ਬਿਸਤ ਦੇ ਰਹਿ ਗਈ ਕਿਸੇ ਦੇ ਦੋ ਕੀਲੇ ਰਹਿ ਗਏ ਕਿਸੇ ਦੀ ਅੱਧੀ ਜ਼ਮੀਨ ਇੱਧਰ ਰਹਿ ਗਈ ਕਿਸੇ ਦੀ ਇੱਧਰ ਰਹਿ ਗਈ ਕੋਈ ਨਹੀਂ ਪੁੱਛਣ ਵਾਲਾ ਸਾਥਿਓ ਸਾਡੇ ਦਰਦਾਂ ਨੂੰ ਪਰ ਸਾਡੇ ਪੰਜਾਬ ਦੇ ਲੋਕ ਹਜੇ ਭਲੇਖੇ 'ਚ ਬੈਠੇ ਨੇ ਜਿਹੜੇ ਬਾਈ ਹਜੇ ਆਉਂਦੇ ਨਹੀਂ ਸਾਡੇ ਨਾਲ ਟਿੱਪਾ ਟਿੱਪਣੀ ਕਰਦੇ ਨੇ ਉਹ ਸਾਥੀਆਂ ਨੂੰ ਦੱਸਣਾ ਚਾਹੁੰਦੇ ਆ ਵੀ ਭਰਾਓ ਇਹ ਹੱਲਾ ਆ ਰਿਹਾਗਾ ਕਾਰਪੋਰੇਟ ਬਣਾ ਘੋੜੇ ਦੀ ਚਾਲ ਸਾਡੇ ਵੱਲ ਵਾਅਦਾ ਕਰ ਆਉਂਦਾ ਪਰ ਸਾਡੀ ਚਾਲ ਬਾਤ ਖਸਤਾ ਸਾਨੂੰ ਇਹ ਚਾਲ ਸਾਥੀਓ ਤੇਜ਼ ਕਰਨੀ ਪਊਗੀ ਜੇ ਆਗਿਆ ਜ਼ਮੀਨਾਂ ਬਚਾਉਣੀਆਂ ਨੇ ਜੇ ਆਗਿਆ ਨਸਲਾਂ ਤੇ ਫਸਲਾਂ ਬਚਾਉਣੀਆਂ ਨੇ ਕਿਉਂਕਿ ਸਾਡੇ ਲੋਕਾਂ ਦਾ ਭਲੇਖਾ ਸੀ ਵੀ ਪੰਜਾਬ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਕੁਝ ਨਹੀਂ ਹੈਗਾ ਵਗ ਗਜੋ ਪ੍ਰਦੇਸ਼ਾਂ ਨੂੰ ਵਗ ਗਜੋ ਅੱਜ ਅਮਰੀਕਾ ਦੀ ਧਰਤੀ ਤੋਂ 205 ਨੌਜਵਾਨ ਜਹਾਜ਼ ਪੜ ਕੇ ਅੱਜ ਅੰਮ੍ਰਿਤਸਰ ਦੀ ਧਰਤੀ 'ਤੇ ਜਹਾਜ਼ ਉਤਰਨੇਗਾ ਸ਼ਾਇਦ ਉਤਰ ਗਿਆ ਹੋ ਮੇਰੇ ਬੋਲਣ ਤੋਂ ਪਹਿਲਾਂ ਕਿਉਂਕਿ ਸਾਥੀਓ ਜਿਹੜੇ ਨੌਜਵਾਨ 35 35 40-40 ਲੱਖ ਰੁਪਇਆ ਦੇ ਕੇ ਉਹ ਅਮਰੀਕਾ ਵੱਲ ਗਏ ਨੇ ਜੰਗਲਾਂ ਵਿੱਚ ਦੀ ਲੰਘੇ ਨੇ ਕਿੰਨੇ ਨੌਜਵਾਨੋ ਜੰਗਲਾਂ ਦੇ ਵਿੱਚ ਮਰ ਚੁੱਕੇ ਨੇਗੇ ਖਾਪ ਕੇਗੇ ਜਿਨ੍ਹਾਂ ਦੀ ਪਤਾ ਨਹੀਂ ਕਿੱਥੇ ਨੇ ਸੁਗੂ ਨਹੀਂ ਮਾਪਾਪਾ ਨੂੰ ਜਿਹੜੇ ਕੋਸ਼ ਨੌਜਵਾਨ ਚੰਦ ਨੌਜਵਾਨ ਉਹ ਅਮਰੀਕਾ ਦੀ ਧਰਤੀ ਤੇ ਪਹੁੰਚ ਗਏ ਸੀਗੇ ਉਹ ਅਮਰੀਕਾ ਦੇ ਰਾਸ਼ਟਰਪਤੀ ਨੇ ਸਾਰਿਆਂ ਨੂੰ ਭਰਾਓ ਫੜ ਕੇ ਬਾਹਰ ਕੱਢਣ ਦੀ ਬਿਆੰਤ ਕਰ ਲਈ 17000 ਨੌਜਵਾਨ ਸਾਡਾ ਗਿਰਫਦਾਰ ਕਰ ਰੱਖਿਆ ਹੈ ਅਮਰੀਕਾ ਦੇ ਰਾਸ਼ਟਰਪਤੀ ਨੇ ਸਟੇ ਅਮਰੀਕਾ ਦੀ ਬੋਸ ਨੇ ਉਹਨਾਂ ਦਾ ਪਹਿਲਾ ਜਹਾਜ਼ ਅੱਜ ਸਾਡੇ ਪੰਜਾਬ 'ਚ ਉਤਰ ਗਿਆ ਆ ਕੇ ਉਹ ਅਮਰੀਕਾ ਦੇ ਤੁਫਾਨਾਂ 'ਨੇ ਭਰਪਰਾ 3 ਲੱਖ ਪੰਜਾਬੀ 3 ਲੱਖ ਹਿੰਦੁਸਤਾਨੀ ਐ ਅਮਰੀਕਾ ਦੀ ਧਰਤੀ 'ਤੇ ਆ ਜੋ 3 ਲੱਖ ਦਾ 3 ਲੱਖ ਇੱਥੇ ਆ ਕੇ ਉੱਪਰ ਦਾ ਹਹਾਕਾਰ ਮੱਚੂਗੀ ਹਹਾਕਾਰ ਐਸੇ ਭੜਾਓ ਲੋਕਾਂ ਨੇ ਗਲਾਂ ਦੇ ਵਿੱਚ ਫਾਂਸੀਆਂ ਦੇ ਰਸੇ ਪਾ ਕੇ ਆਪਣੇ ਘਰਾਂ ਦੇ ਵਿਚਾਰੀਆਂ ਦੁਕਾਨਾਂ ਦੇ ਵਿੱਚ ਪੱਖਿਆਂ ਨਾਲ ਲੰਮਕਣੇ ਨੇ ਉਹ ਨੌਜਵਾਨ ਕਿਉਂਕਿ ਜਦੋਂ ਸਾਡੇ ਲੋਕਾਂ ਦੀ ਆਸ ਟੁੱਟ ਜਾਂਦੀ ਹੈ ਫਿਰ ਆਤਮਕਿਆ ਵਾਲ ਨੂੰ ਭੱਜਦੇ ਨੇ ਅਸੀਂ ਇਹ ਕਹਿੰਦੇ ਆ ਵੀ ਸਾਥੀਓ ਆਤਮਕਿਆ ਕਰਨੀ ਲੋੜ ਨਹੀਂ ਇੰਨਾ ਹਾਕਮਾਂ ਦੇ ਗਾ ਚੜ ਕੇ ਮਰਾਂਗੇ ਮਰਨਾ ਤਾਂ ਹੈਗੀ ਅੱਖੇ ਪਰ ਬੁਝੰਨ ਵਾਲੀ ਮੌਤ ਨਹੀਂ ਅਸੀਂ ਉਹ ਭਗਤ ਸਿੰਘ ਵਾਲੀ ਮੌਤ ਨੂੰ ਪ੍ਰਮਾਨ ਕਰਾਂਗੇ ਅਸੀਂ ਉਹਨਾਂ ਦੀ ਮੌਤ ਨੂੰ ਕਬੂਲ ਕਰਾਂਗੇ ਇੱਥੇ ਦੇ ਹਾਕਮਾਂ ਸਾਨੂੰ ਜੇਲ੍ਹ ਅੱਤਕ ਕੇ ਮਾਰ ਦੇਣਾ ਸਾਨੂੰ ਫੌਂਸੀਆਂ ਤੇ ਚੜ ਕੇ ਮਾਰ ਦੇਣਾ ਜਾਂ ਗੋਲੀਆਂ ਨਾਲ ਮਾਰ ਦੇਣਾ ਕੋਈ ਪ੍ਰਮਾਣ ਨਹੀਂ ਇਸ ਗੱਲ ਦੀ ਪਰ ਬੁੱਝਣ ਵਾਲੀ ਮੌਤ ਨਹੀਂ ਮਰਨਾ ਚਾਹੀਦਾ ਅਸੀਂ ਉਹ ਨੌਜਵਾਨਾਂ ਨੂੰ ਸਿਨੇਹਾ ਦੇਵਾਂਗੇ ਇੱਥੋਂ ਵੀ ਆਓ ਇਕੱਠੇ ਹੋ ਕੇ ਦਰ ਮਿਲੋ ਨਹੀਂ ਠੀਕ ਆ ਤੁਹਾਡੇ ਪਾਸੇ ਖੁੱਸ ਗਏ ਸਾਡੀ ਜ਼ਮੀਨ ਜ਼ਿਆਦਾ ਵੇਚੀ ਹੋਈ ਖੁੱਸ ਗਈ ਪਰ ਭਰਾਵੋ ਹਜੇ ਸਾਡੇ ਕੋਲੇ ਬਚਾਉਣ ਨੂੰ ਬਹੁਤ 쿠ਸਾ ਹੈ ਹਜੇ ਬਹੁਤ 쿠ਸਾ ਸਾਡੇ ਪੱਲੇ ਉਹ ਬਚਾ ਸਕਦੇ ਹੋ ਤੁਸੀਂ ਜੇ ਜਿਉਂਦਿਆਂ ਤਾਂ ਬਚਾ ਸਕਦੇ ਹੋ ਜੇ ਲੜੋਂਗੇ ਤਾਂ ਬਚਾਉਂਗੇ ਜੇ ਐ ਕਹਿ ਲੀਏ ਵੀ ਭਾਈ ਇਹ ਜਮੀਨ ਸਾਡੀ ਬਚ ਕੇ ਸਾਨੂੰ ਜਾਣ ਦੀ ਲੋੜ ਨਹੀਂ ਫੇਰ ਨਹੀਂ ਬਚਣੀ ਭਰਾਵੋ ਅਸਲੀ ਇੱਥੇ ਦੇ ਹਾਕਮ ਭਰਾਵੋ ਲੋਕਾਂ ਨੂੰ ਡਰਾ ਕੇ ਦੇਖਦੇ ਨੇ ਧਮਕਾ ਕੇ ਦੇਖਦੇ ਨੇ ਅੱਜ ਸਵੇਰੇ ਆ ਪੰਜਾਬ ਦੀ ਪੁਲਿਸ ਭੀਖੀ ਦੀ ਪੁਲਿਸ ਸਾਡੇ ਘਰੇ ਗਈ ਆ ਮਹਿਲਾ ਚੌਕ ਦੇ ਵਿੱਚ ਗਈ ਆ ਮਨਜੀਤ ਘਾਟੂ ਮਠਹਾਵੇ ਪਿੰਡ ਗਈ ਆ ਜਗਤਾਰ ਕਾਲੇ ਝਾਰ ਦੇ ਪਿੰਡ ਗਈ ਆ ਜਿਹੜਾ ਉਹ ਲੇਲਿਆ ਪਿੰਡ ਦੇ ਵਿੱਚ ਜਦੋਂ ਅਸੀਂ ਜਾਂਦੇ ਆ ਰਾਤ ਨੂੰ ਪੁਲਿਸ ਦੇ ਨਾਲ ਪੇੜ ਹੁੰਦੀ ਆ ਪੁਲਿਸ ਸਾਡੀਆਂ ਗੱਡੀਆਂ ਭੰਨ ਰੰਦੀਆਂ ਲਗਭਗ 25 ਗੱਡੀਆਂ ਭੰਨੀਆਂ ਸਾਡੀਆਂ ਉੱਤੇ ਰਾਤ ਨੂੰ ਕਿੰਨੇ ਸਾਡੇ ਲੋਕ ਫੜ ਕੇ ਥਾਣੇ ਤੇ ਡੱਕੇ ਸਾਡੇ ਲੋਕ ਸਾਡੇ ਕਿਸਾਨ ਆਗੂਆਂ ਤੇ ਪਰਚੇ ਪਾਏ ਨੇ ਉਹ ਪਰਚੇ ਪਾ ਕੇ ਅੱਜ ਦਬਕਾਉਣ ਵਾਸਤੇ ਸਾਡੇ ਘਰਾਂ ਤੱਕ ਪਹੁੰਚਿਆ ਇੱਥੇ ਦੀ ਪੁਲਿਸ ਆਹ ਭਗਵੰਤ ਮਾਨ ਦੀ ਪੁਲਿਸ ਅਸੀਂ ਕਹਿ ਰਹੇ ਤੋਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਇੱਥੇ ਦੀ ਪਾਸ ਨੂੰ ਵੀ ਆ ਰੋਜ਼ ਲੋਕਾਂ ਦੇ ਵਿੱਚ ਫਿਰਦੇ ਹਾਂ ਜਦੋਂ ਮਰਜੀ ਫੜਨੇ ਜਦੋਂ ਤੁਹਾਡਾ ਠੀਕ ਕਰੂਗਾ ਆ ਲੋਕਾਂ ਦੀ ਬਾਤ ਵੱਡੀ ਤਾਕਤ ਹੈ ਇਹ ਲੋਕ ਖੜਾ ਲੈਂਦੇ ਹੁੰਦੇ ਨੇ ਛੜਾਇਆ ਇਹਨਾਂ ਨੇ ਮਨਜੀਤ ਧਨੇਰ ਨੂੰ ਬਰਨਾਲੇ ਦੀ ਜੇਲ੍ਹ ਦੇ ਮੂਹਰੇ 45 ਦਿਨ ਬਾਅਦ ਜਦੋਂ ਕੱਦਿਆ ਸੁਪਰੀਮ ਕੋਰਟਾਂ ਦੀ ਕੀਤੀ ਹੋਈ ਉਮਰ ਕਾਤ ਦੀ ਸਜ਼ਾ ਪਾਰਾ ਥੱਲੇ ਕਰੜੀਆ ਇਹਨਾਂ ਦੇ ਕਾਨੂੰਨਾਂ ਨੂੰ ਇਹ ਪਾਰਾ ਥੱਲੇ ਕਰ ਦਿੰਨਾ ਭਰਾਵੋ ਇਹ ਲੋਕ ਤਾਂ ਕਰ ਦਿੰਦੀ ਆ ਆਹ ਲੋਕ ਸ਼ਕਤੀ ਦੇ ਵਿੱਚ ਬਹੁਤ ਵੱਡੀ ਤਾਕਤ ਹੈ ਜੇ ਅਸੀਂ ਮਨੋਵਰ ਤੋੜ ਦਿਆਂ ਜੇ ਅਸੀਂ ਇਹਨਾਂ ਹਾਕਮਾਂ ਦੇ ਘਰ ਡਰ ਜਾਂਦੇ ਆ ਫਿਰ ਇਹ ਜੇਲਾਂ 'ਚ ਵੀ ਦੱਕਣਗੇ ਸਾਰਾ ਕੁਝ ਕਰਨਗੇ ਫਿਰ ਉਹ ਇਹ ਕਰਕੇ ਸਾਥੀਓ ਨਾ ਆਸੀਂ ਲੇਲੇਆਰ ਦੇ ਲੋਕਾਂ ਨੂੰ ਜਾਣਦੇ ਸੀਗੇ ਨਾ ਆਸੀਂ ਦੂਨੀਆ ਪਿੰਡ ਦੇ ਲੋਕਾਂ ਨੂੰ ਜਾਣਦੇ ਸੀਗੇ ਤੇ ਨਾ ਹੀ ਸੀ ਜੌਂਦ ਪਿੰਡ ਦੇ ਲੋਕਾਂ ਨੂੰ ਜਾਣਦੇ ਸੀਗੇ ਅਸੀਂ ਭਰਾਵੋ ਨਿਰਸਵਾਰਥ ਆ ਜੱਥੇਬੰਦੀ ਦਾ ਪੱਲਾ ਫੜ ਕੇ ਜਿੰਨ ਰਾਤ ਲੋਕਾਂ ਵਾਸਤੇ ਲੜ ਰਿਆ ਇਹਦੇ ਵਾਸਤੇ ਜਦੋਂ ਮਰਜੀ ਜਿੰਦੜੀ ਲੱਗ ਜਾਏ ਕੋਈ ਪਰਵਾਹ ਨਹੀਂ ਹੱਥ ਕੇ ਮੌਤ ਮਰ ਨੂੰ ਪ੍ਰਮਾਨ ਕਰਾਂਗੇ ਇਸ ਲਈ ਜੌਂਦ ਪਿੰਡ ਦੇ ਲੋਕੋ ਸੇਵਾ ਤੁਹਾਡੇ ਨਾਮ ਦੇ ਉੱਤੇ ਵਧਾਈ ਆ ਤੁਹਾਡੇ ਨਗਰ ਨੂੰ ਕਿਉਂਕਿ ਤੁਹਾਡੇ ਪਿੰਡ ਤੋਂ ਲੜਾਈ ਇਹ ਸ਼ੁਰੂ ਹੋਈ ਆ ਇਹ ਤੁਹਾਡੇ ਪਿੰਡ ਨਾਲ ਦਾ ਸਾਢੇ 700 ਪਿੰਡ ਹੋਰ ਆ ਪੰਜਾਬ ਦੇ ਵਿੱਚ ਜਿੱਥੇ ਇਹ ਲੜਾਈ ਮਗਰੀਆਂ ਉਹ ਇਥੋਂ ਪਿਰਤ ਪਾ ਕੇ ਦੇਖਦੇ ਸੀ ਅਰਥਾ ਪੈਨਸਿਲਿਨ ਦਾ ਕੀ ਕਾਲ ਆ ਕੇ ਦੇਖਦੇ ਸੀ ਜੌਂਦ ਪਿੰਡ ਦੇ ਲੋਕਾਂ ਦੇ ਵੀਰ ਪੈਨਸਿਲਿਨ ਦਾ ਟੀਕਾ ਉਹ ਇਹਨਾਂ ਨੇ ਉਹ ਠੀਕ ਇਹਨਾਂ ਨੂੰ ਬੈਂਦਾ ਕਿ ਫੱਟ ਬੈਂਦਾ ਕਿ ਨਹੀਂ ਬੈਂਦਾ ਪਾਰਾ ਪੈਨਸਿਲਿਨ ਦਾ ਟੀਕਾ ਤੁਸੀਂ ਰਿਐਕਸ਼ਨ ਦਿਖਾਇਆ ਉਹਦਾ ਇਹ ਰਿਐਕਸ਼ਨ ਦਿਖਾਉਣਾ ਚਾਹੀਦਾ ਸਾਨੂੰ ਦਿਖਾਵਾ ਗਿਆ ਵਾਲੀ 13 ਤਰੀਕ ਨੂੰ ਉਹ ਰਿਐਕਸ਼ਨ ਆਸਾ ਜੌਂਦ ਪਿੰਡ ਦੇ ਵਿੱਚ ਆ ਮੰਡੀ ਦੇ ਵਿੱਚ ਉੱਥੇ ਭਰਾਵੋ ਬੱਚਾ ਬੱਚਾ ਐਸਾ ਪੰਜਾਬ ਦਾ ਆਊਗਾ ਤੁਹਾਡੇ ਨਗਰ ਦੇ ਵਿੱਚ ਇਸ ਲਈ ਇਹ ਭਰਾਵੋ ਲੜਾਈਆਂ ਲੜਨ ਵਾਸਤੇ ਵੱਡੇ ਸ਼ਿਗਰੇ ਕਰਨੇ ਪੈਂਦੇ ਨੇ ਇਹ ਲੜਾਈਆਂ ਜਿੱਤਣ ਵਾਸਤੇ ਵੱਡੇ ਸ਼ਿਗਰੇ ਕਰਨੇ ਪੈਂਦੇ ਨੇ ਕਿਸੇ ਨੂੰ ਲੱਗਦਾ ਹੋਵੇ ਵੀ ਸਾਡਾ ਮੁੰਡਾ ਤਾਂ ਨੌਕਰੀ ਕਰਦਾ ਹੈ ਸਾਡਾ ਮੁੰਡਾ ਤਾਂ ਸਾਡੇ ਮੁੰਡੇ ਕੋਲ ਤਾਂ 20 ਕਿਲੇ ਜ਼ਮੀਨ ਦੇ ਨੇ ਲੋੜ ਨਹੀਂ ਕਰਨੇ ਚਾਹੁੰਦੀ ਉਹ ਭਲੇਖੇ ਚ ਹੋ ਸਕਦੇ ਨੇ ਸਾਡੇ ਸਾਥੀ ਨੌਕਰੀ ਕਰਨ ਵਾਲੇ ਨੂੰ 3 ਮਿੰਟਾਂ ਚ ਘਰੇ ਭੇਜ ਦਿੰਦੇ ਨੇ ਇਹ ਬਾਈ ਉਹ ਸਾਲ ਬੈਠ ਕੇ ਆਹ ਜ਼ਮੀਨ ਰਾਤੋਂ ਰਾਤ ਕੰਪਨੀਆਂ ਨੇ ਨੋ ਕਰ ਦਿੰਦੇ ਨੇ ਫਿਰ ਬਾਈ ਕਿੱਧਰ ਨੂੰ ਜਾਓਗੇ ਕਿੱਧਰ ਜਾਣਗੇ ਹੋ ਲੋਕ ਆ ਇਸ ਲਈ ਆ ਲੋਕ ਲਹਿਰ ਤਕੜੀ ਹੋਣੀ ਚਾਹੀਦੀ ਐ ਆ ਲੋਕ ਲਹਿਰ ਦੇ ਮੂਰੇ ਇੱਥੇ ਹਾਕਮ ਬਹੁਤ ਵੱਡੀ ਚਾਲਬ ਹਾਕਮ ਆਏ ਨੇ ਆ ਸਰਕਾਰਾਂ ਤਾਂ ਹਜੇ ਉੱਥੇ ਤੱਕ ਨਹੀਂ ਪਹੁੰਚੀਆਂ ਛੋਟੇ ਛੋਟੇ ਬੱਚਿਆਂ ਨੂੰ ਨਹੀਂ ਹੱਥ ਚੜ੍ਹਦੇ ਹੁੰਦੇ ਨੇ ਇਹ ਹਾਕਮ ਬਹੁਤ ਯਾਵਰ ਨੇ ਤੇ ਜ਼ਾਲਮ ਨੇ ਇਹ ਨਰਿੰਦਰ ਮੋਦੀ ਤੇ ਆ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਚੇਲਾ ਉਹਨਾਂ ਦੀ ਇਹ ਹੈ ਭਾਵੋ ਗੱਲਾਂ ਕਰਦੇ ਨੇ ਇਹ ਕਰਕੇ ਪ੍ਰਵਾਹ ਨਾ ਮੰਨਿਓ ਇਸ ਗੱਲ ਦੀ ਵੀ ਆ ਜਾਂਦਪਿੰਡ ਦੀ ਜ਼ਮੀਨ ਵੱਲ ਕੋਈ ਝਾਕ ਜੂਗਾ ਇਹ ਹੈ ਗੱਲ ਸਾਨੂੰ ਮਾਰ ਕੇ ਦਾ ਕਰ ਸਕਦੇ ਨੇ ਜਿੰਨਾ ਚਿਰ ਜਾਉਂਦੇ ਜਾਗਦੇ ਆ ਉਹਨਾ ਚਿਰਾਂ ਜਾਂਦ ਪਿੰਡ ਦੀ ਜ਼ਮੀਨ ਵੱਲ ਅੱਖ ਨਹੀਂ ਕਰਨ ਦੇ ਕਿਸੇ ਨੂੰ ਅੱਖ ਇਸ ਕਰਕੇ ਆਓ ਕੱਥੇ ਹੋ ਕੇ ਮਰਾਨ ਦਾ ਵਿੱਚ ਲੜੀਏ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ